ਪਹਿਲਾਂ ਸਾਰੀ ਹੀ ਸਾਧ ਸੰਗਤ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਤਰਸੇਮ ਅਟਵਾਲ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਫਿਰੋਜ਼ਪੁਰ। ਜਿੱਦਾਂ ਕਿ ਕੁਝ ਦਿਨ ਪਹਿਲਾਂ ਸਾਨੂੰ ਪਤਾ ਲੱਗਾ ਵਾ ਸੋਸ਼ਲ ਮੀਡੀਆ ਰਾਹੀਂ ਔਰ ਵੱਖ-ਵੱਖ ਚੈਨਲਾਂ ਦੇ ਮਾਧਿਅਮ ਨਾਲ ਕਿ ਵਾਲਮੀਕ ਤੀਰਥ, ਜੋ ਕਿ ਅੰਮ੍ਰਿਤਸਰ ਵਿੱਚ ਸਾਡੇ ਸਮਾਜ ਦਾ ਪਵਿੱਤਰ ਤੀਰਥ ਆ ਔਰ ਉੱਥੋਂ ਦੀ ਜਿਹੜੀ ਪਾਵਨ ਧਰਤੀ ਆ, ਬਹੁਤ ਹੀ ਪਵਿੱਤਰ ਆ, ਉੱਥੇ ਸਾਡੇ ਉਸ ਤੀਰਥ ਦੀ ਸਾਂਭ ਸੰਭਾਲ ਲਈ ਔਰ ਵਧੀਆ ਦੇਖ ਰੇਖ ਲਈ ਸਾਡੇ ਸੁਖਰਾਜ, ਜੋ ਕਿ ਲੁਧਿਆਣੇ ਤੋਂ ਨੇ, ਉਹਨਾਂ ਨੂੰ ਜੀਐਮ ਦੀ ਪੋਸਟ ਤੇ ਤਾਇਨਾਤ ਕੀਤਾ ਸੀ। ਔਰ ਜਦੋਂ ਤੋਂ ਉਹਨਾਂ ਨੇ ਉੱਥੇ ਇਹ ਆਪਣਾ ਕਾਰਜਕਾਲ ਸੰਭਾਲਿਆ ਔਰ ਮੈਂ ਦੇਖਣ ਨੂੰ ਮਿਲਿਆ ਕਿ ਸਮੇਂ-ਸਮੇਂ ਸਿਰ ਉਹਨਾਂ ਨੇ ਤੀਰਥ ਲਈ ਬਹੁਤ ਯੋਗਦਾਨ ਕੀਤਾ, ਬਹੁਤ ਸੇਵਾ ਕੀਤੀ। ਤੀਰਥ ਦੀ ਸਾਂਭ ਸੰਭਾਲ, ਜੋ ਉੱਥੇ ਰਿਹਾਇਸ਼ੀ ਕਮਰੇ ਆ ਜਾਂ ਉੱਥੇ ਪਹੁੰਚ ਰਹੀਆਂ ਸੰਗਤਾਂ ਲਈ ਲੰਗਰ ਦਾ ਪ੍ਰਬੰਧ, ਉਹਨਾਂ ਦੀ ਦੇਖ ਰੇਖ ਬਹੁਤ ਵਧੀਆ ਪ੍ਰਬੰਧ ਚੱਲ ਰਹੇ ਨੇ। ਪਰ ਅਫਸੋਸ ਦੀ ਗੱਲ ਇਹ ਆ ਕਿ ਇਹ ਸਭ ਕੁਝ ਕੁਝ ਸ਼ਰਾਰਤੀ ਅਨਸਰਾਂ ਨੂੰ ਹਜ਼ਮ ਨਹੀਂ ਹੋਇਆ। ਕਿਉਂ ਨਹੀਂ ਹਜ਼ਮ ਹੋਇਆ? ਕਿਉਂਕਿ ਅੱਜ ਤੱਕ ਤੀਰਥ ਦੀ ਉਹਨਾਂ ਦੇ ਥਰੂ ਕੋਈ ਵੀ ਐਕਟੀਵਿਟੀ ਜਾਂ ਕੋਈ ਸਾਂਭ ਸੰਭਾਲ ਨਹੀਂ ਹੋਈ। ਤੀਰਥ ਤੋਂ ਜੋ ਵੀ ਸੇਵਾ ਜਾਂ ਕੋਈ ਪੈਸਾ ਆਉਂਦਾ ਸੀ, ਉਹ ਸ਼ਰਾਰਤੀ ਅਨਸਰ ਆਪ ਹੀ ਖਾਈ ਜਾਂਦੇ ਸੀ। ਹੁਣ ਜਦ ਕਿ ਪੈਸਾ ਸਹੀ ਟਿਕਾਣੇ ਲੱਗਣ ਲੱਗਾ, ਜੋ ਵੀ ਸਰਕਾਰ ਪਾਸੋਂ ਪੈਸਾ ਆ ਰਿਹਾ ਜਾਂ ਉੱਥੇ ਸੇਵਾ ਚੱਲ ਰਹੀ ਆ ਜਾਂ ਕੋਈ ਵੀ ਦਾਨੀ ਸੱਜਣ ਬਾਹਰੋਂ ਦਾਨ ਭੇਜਦੇ ਆ, ਤੇ ਉਹ ਸਹੀ ਢੰਗ ਨਾਲ ਉਹ ਪੈਸਾ ਵਰਤਿਆ ਜਾ ਰਿਹਾ। ਪਰ ਉਹਨਾਂ ਬੰਦਿਆਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੋਈਆਂ ਔਰ ਉਹਨਾਂ ਬੰਦਿਆਂ ਦੇ ਕਹਿਣ ਤੇ ਹੀ ਡੀਸੀ ਸਾਹਿਬ ਅੰਮ੍ਰਿਤਸਰ ਔਰ ਉੱਥੋਂ ਦੇ ਪ੍ਰਸ਼ਾਸਨ ਨੇ ਔਰ ਮੌਕੇ ਦੀ ਜੇ ਮੈਂ ਕਹਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਸਾਡੇ ਜਿਹੜੇ ਵਧੀਆ ਭਰਾ ਸੀ, ਉਹਨਾਂ ਨੂੰ ਉੱਥੋਂ ਬਰਖਾਸਤ ਕਰ ਦਿੱਤਾ। ਸੋ ਅਸੀਂ ਬੇਨਤੀ ਕਰਦੇ ਹਾਂ ਡੀਸੀ ਅੰਮ੍ਰਿਤਸਰ ਨੂੰ ਕਿ ਮੁੜ ਕੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਦੁਬਾਰਾ ਤੋਂ ਉਹਨਾਂ ਨੂੰ ਜੀਐਮ ਉੱਥੇ ਲਾਇਆ ਜਾਵੇ। ਕੁਝ ਸ਼ਰਾਰਤੀ ਅਨਸਰਾਂ ਦੇ ਕਹਿਣ ਤੇ ਅਗਰ ਉਹਨਾਂ ਨੂੰ ਉਹਨਾਂ ਦੇ ਕਾਰਜਕਾਲ ਵਿੱਚ ਕੋਈ ਕਮੀ ਸੀ, ਅਗਰ ਕਿਸੇ ਨੇ ਕੋਈ ਦਰਖਾਸਤ ਦਿੱਤੀ ਸੀ, ਤੇ ਡੀਸੀ ਅੰਮ੍ਰਿਤਸਰ ਦਾ ਇਹ ਫਰਜ਼ ਬਣਦਾ ਸੀ ਕਿ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਨੂੰ ਉੱਥੇ ਇਕੱਠੇ ਕਰਦੇ, ਜਿੰਨੇ ਹੀ ਲੀਡਰ ਸੀ ਆਪਣੇ ਸਮਾਜ ਦੇ, ਉਹਨਾਂ ਨੂੰ ਬੁਲਾਉਂਦੇ ਤੇ ਫਿਰ ਇਹ ਫੈਸਲਾ ਲੈਂਦੇ। ਇਹ ਇਕੱਲਾ ਡੀਸੀ ਸਾਹਿਬ ਇਹ ਫੈਸਲਾ ਨਹੀਂ ਲੈ ਸਕਦੇ, ਕਿਉਂਕਿ ਇਹ ਧਾਰਮਿਕ ਜਿਹੜਾ ਹੈਗਾ ਵਾ ਸਾਡਾ ਆਪ ਦਾ ਪਵਿੱਤਰ ਸਥਾਨ ਆ ਔਰ ਇਹਦਾ ਫੈਸਲਾ ਕਰਨਾ ਸਿਰਫ ਅਹ, ਜਿਹੜੇ ਸਾਡੇ ਧਾਰਮਿਕ ਆਗੂ ਨੇ, ਉਹੀ ਇਹਦਾ ਫੈਸਲਾ ਕਰ ਸਕਦੇ ਆ ਕਿ ਕਿਹਨੂੰ ਉੱਥੋਂ ਦੀ ਜ਼ਿੰਮੇਵਾਰੀ ਦੇਣੀ ਆ। ਜਿਹੜਾ ਬੰਦਾ ਚੰਗੇ ਕੰਮ ਕਰੂਗਾ, ਉਹਦੀ ਹੀ ਹੱਕ ਵਿੱਚ ਅਸੀਂ ਖੜੇ ਆ। ਔਰ ਅੱਜ ਤੱਕ ਜੇ ਮੈਂ ਕਹਾਂ, ਉੱਥੋਂ ਦੇ ਜਿੰਨੇ ਵੀ ਪਹਿਲਾਂ ਲੀਡਰ ਸੀ, ਕਿਸੇ ਨੇ ਵੀ ਕੋਈ ਇਦਾਂ ਦਾ ਕੋਈ ਕੰਮ ਨਹੀਂ ਕੀਤਾ ਜੋ ਹੁਣ ਜੀਐਮ ਸਾਹਿਬ ਕਰ ਰਹੇ ਨੇ। ਅਸੀਂ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਕਿ ਖੁਸ਼ ਰਾਜ ਜੀ ਨੂੰ ਜੀਐਮ ਦੁਬਾਰਾ ਬਹਾਲ ਕੀਤਾ ਜਾਵੇ। ਅਗਰ ਡੀਸੀ ਅੰਮ੍ਰਿਤਸਰ ਅ, ਜਲਦੀ ਤੋਂ ਜਲਦੀ ਕੋਈ ਮੀਟਿੰਗ ਨਹੀਂ ਰੱਖਦੇ, ਇਹਨਾਂ ਨੂੰ ਬਹਾਲ ਕਰਨ ਲਈ ਸਾਰੀਆਂ ਸੰਸਥਾਵਾਂ ਨੂੰ ਨਹੀਂ ਬੁਲਾਉਂਦੇ, ਤੇ ਆਉਣ ਵਾਲਾ ਸਮਾਂ ਅਸੀਂ ਹੋਰ ਵੀ ਜਿਹੜਾ ਗਤੀਵਿਧੀਆਂ ਨੂੰ ਤੇਜ਼ ਕਰਾਂਗੇ ਤੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਜਾਂ ਉਹਨਾਂ ਦੇ ਆਗੂ ਨੇ, ਉਹਨਾਂ ਨੂੰ ਨਾਲ ਲੈ ਕੇ ਡੀਸੀ ਅੰਮ੍ਰਿਤਸਰ ਦਾ ਘਿਰਾਓ ਕਰਾਂਗੇ ਜਾਂ ਉਹਨਾਂ ਨੂੰ ਮਿਲਾਂਗੇ। ਔਰ ਨਾਲ ਹੀ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਦੇ ਵੱਲ ਧਿਆਨ ਦੇਣ ਔਰ ਜੋ ਲੋਕ ਉੱਥੇ ਗਲਤ ਵਧੀ- ਗਤੀਵਿਧੀਆਂ ਕਰ ਰਹੇ ਨੇ, ਉਹਨਾਂ ਤੇ ਨਕੇਲ ਕੱਸਣ। ਜੈ ਭੀਮ, ਜੈ ਭਾਰਤ।